ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਦੇ ਨਾਲ, ਬਖਸ਼ਿਸ਼ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜੋ ਜਿਸ ਸ਼ਬਦ ਦੀ ਆਪਾਂ ਵਿਚਾਰ ਕਰਨ ਲੱਗੇ ਹਾਂ, ਇਹ ਸ਼ਬਦ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਔਰ ਉਸ ਸਮੇਂ, ਜਿਸ ਸਮੇਂ ਮੁਹੰਮਦ ਬਿਨ ਤੁਗਲਕ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਕੈਦ ਵਿੱਚ ਪਾ ਦਿੱਤਾ ਸੀ ਔਰ ਕਈ ਤਸੀਹੇ ਦਿੱਤੇ, ਕਈ ਲਾਲਚਾਂ ਦਿੱਤੀਆਂ, ਪਰ ਪਰਮਾਤਮਾ ਅਕਾਲ ਪੁਰਖ ਦੀ ਬੰਦਗੀ ਕਰਨ ਵਾਲਾ ਜਿਹੜਾ ਉਹ ਨਿਰਭਉ ਹੁੰਦਾ ਹੈ। ਨਿਰਭਉ ਜਪੇ ਸਗਲ ਭਉ ਮਿਟੇ। ਜਿਨ੍ਹਾਂ ਬੰਦਿਆਂ ਦੇ ਮਨ 'ਚ ਡਰ ਹੈ, ਇਹਦਾ ਮਤਲਬ ਉਹ ਪਰਮਾਤਮਾ ਦੇ ਨਾਮ ਨਾਲ ਜੁੜੇ ਨਹੀਂ ਹਨ, ਉਹਨਾਂ ਨੇ ਸਿਮਰਨ ਕੀਤਾ ਨਹੀਂ ਹੈ। ਚਾਹੇ ਲੱਖ ਉਹਨਾਂ ਨੇ ਧਾਰਮਿਕ ਅਡੰਬਰ ਕੀਤੇ ਨੇ, ਲਿਬਾਸ ਵੀ ਪਾਏ ਨੇ, ਬੜਾ ਕੁਝ ਕੀਤਾ ਹੈ, ਪਰ ਜਿਹੜਾ ਬੰਦਾ ਰੱਬ ਨਾਲ ਜੁੜ ਜਾਂਦਾ, ਰੱਬ ਦੇ ਨਾਮ ਨੂੰ ਜਪਦਾ, ਪਰਮਾਤਮਾ ਨਿਰਭਉ ਹੈ, ਉਹ ਵੀ ਨਿਰਭਉ ਹੋ ਜਾਂਦਾ ਹੈ। ਉਹਨੂੰ ਕਿਸੇ ਦਾ ਭੈ ਨਹੀਂ ਰਹਿੰਦਾ, ਸਿਰਫ ਰੱਬ ਦੇ ਭੈ 'ਚ ਹੁੰਦਾ ਉਹ। ਸੋ ਉਹ ਬਾਦਸ਼ਾਹ ਨੇ ਬੜੀਆਂ ਤਸੀਹੇ ਦਿੱਤੇ। ਉਸ ਪਾਵਨ ਸ਼ਬਦ ਦੀ ਵਿਚਾਰ ਆਪਾਂ ਕਰੀਏ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਸੁਲਤਾਨ ਪੂਛੇ ਸੁਣ ਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਕਹਿਣ ਲੱਗੇ, ਬਾਦਸ਼ਾਹ ਪੁੱਛਦਾ ਬਾਬੇ ਨਾਮਦੇਵ ਨੂੰ, ਕਹਿਣ ਲੱਗਾ, ਮੈਂ ਤੇਰਾ ਅੱਜ ਰਾਮ ਦੇਖਣਾ ਹੈ, ਅੱਜ ਮੈਂ ਉਹ ਪਰਮਾਤਮਾ ਜਿਹਦਾ ਤੂੰ ਨਾਮ ਜਪਦਾ ਉਹ ਬੀਠਲ ਦੇਖਣਾ ਹੈ, ਉਹਨੂੰ ਕੈਦ ਕਰ ਲਿਆ। ਜਿਵੇਂ ਕਈ ਬੰਦੇ ਕਹਿੰਦੇ ਵੀ ਰੱਬ ਹੈ ਨਹੀਂ ਹੈ, ਜਿਨ੍ਹਾਂ ਨੇ ਕੋਈ ਨਾਮ ਭਜਨ ਨਹੀਂ ਕੀਤਾ ਉਹ ਕਹਿੰਦੇ ਰੱਬ ਹੀ ਹੈ ਨਹੀਂ ਹੈ, ਜੇ ਹੈ ਤਾਂ ਰੱਬ ਦਿਖਾਓ, ਕਹਿੰਦੇ ਭਾਵ ਕਿ ਰੱਬ ਹੀ ਹੈ ਨਹੀਂ ਹੈ। ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਕਹਿਣ ਲੱਗੇ, ਨਾਮਾ ਸੁਲਤਾਨੇ ਬਾਂਧਲਾ, ਦੇਖੂੰ ਤੇਰਾ ਹਰ ਬੀਠਲਾ ਰਹਾਉ। ਨਾਮਦੇਵ ਨੂੰ ਸੁਲਤਾਨ ਭਾਵ ਰਾਜੇ ਨੇ, ਮੁਹੰਮਦ ਬਿਨ ਤੁਗਲਕ ਨੇ ਕੈਦ ਕਰ ਲਿਆ ਤੇ ਕਹਿਣ ਲੱਗਾ, ਜੇ ਤੈਨੂੰ ਰੱਬ ਦਿਖਦਾ ਹੈ, ਜੇ ਤੂੰ ਰੱਬ ਦੇ ਨੇੜੇ ਆ ਤੇ ਮੈਨੂੰ ਦਿਖਾ ਤੇਰਾ ਬੀਠਲ ਕੌਣ ਹੈ, ਕਿਉਂਕਿ ਤੂੰ ਅੱਲਾ ਦਾ ਨਾਮ ਨਹੀਂ ਜਪਦਾ ਗਾ, ਤੂੰ ਮੁਸਲਮਾਨ ਮੱਤ ਵਿੱਚ ਕਿਉਂ ਨਹੀਂ ਆਉਂਦਾ ਹੈ? ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ।
ਬਿਸਮਲ ਗਊ ਦਿਓ ਜਿਵਾਏ, ਨਾਤਰ ਗਰਦਨ ਮਾਰੂੰ ਠਾਏ। ਕਹਿਣ ਲੱਗੇ, ਪਰ ਬਾਬਾ ਨਾਮਦੇਵ ਜੀ ਕਹਿਣ ਲੱਗੇ, ਉਹ ਕਹਿੰਦਾ ਵੀ ਸਾਨੂੰ ਕਹਿਣ ਲੱਗਾ ਵੀ ਜਾਂ ਤਾਂ ਆ ਮਰੀ ਹੋਈ ਗਾਂ ਨੂੰ ਜਿਉਂਦਾ ਕਰ ਤੇ ਨਹੀਂ ਤੈਨੂੰ ਵੀ ਮੈਂ ਮਾਰ ਦੇਵਾਂਗਾ। ਇਹ ਸ਼ਰਤ ਰੱਖਤੀ, ਦੁਨੀਆ ਦਾ ਬਹੁਤ ਇਕੱਠ ਹੋ ਗਿਆ ਉੱਥੇ। ਕਹਿਣ ਲੱਗੇ, ਨਹੀਂ ਤਾਂ ਤੈਨੂੰ ਵੀ ਮਾਰ ਦੂੰਗਾ, ਨਹੀਂ ਤਾਂ ਗਊ ਨੂੰ ਜਿਉਂਦਾ ਕਰ, ਜੇ ਤੂੰ ਰੱਬ ਦੇ ਨਾਲ ਜੁੜਿਆ, ਜੇ ਤੇ ਰੱਬ ਤੇਰੇ ਅੰਗ ਸੰਗ ਆ। ਬਾਦਸ਼ਾਹ ਐਸੀ ਕਿਉਂ ਹੋਏ, ਬਿਸਮਲ ਕੀਆ ਨ ਜੀਵੇਂ ਕੋਇ। ਕਹਿਣ ਲੱਗੇ ਬਾਬਾ ਨਾਮਦੇਵ ਜੀ ਕਹਿੰਦੇ, ਮੈਂ ਫਿਰ ਉਸ ਬਾਦਸ਼ਾਹ ਨੂੰ ਕਿਹਾ ਕਿ ਬਾਦਸ਼ਾਹ ਜੀ, ਮਰਿਆ ਹੋਇਆ ਕੋਈ ਜਿਉਂਦਾ ਨਹੀਂ ਹੋ ਸਕਦਾ, ਇਸ ਕਰਕੇ ਮਰੀ ਹੋਈ ਗਊ ਮੈਂ ਕਿਵੇਂ ਜਿਉਂਦੀ ਕਰਾਂ। ਮੇਰਾ ਕੀਆ ਕਛੂ ਨ ਹੋਏ, ਕਰਹਿ ਰਾਮ ਹੋਏ ਸੋਏ। ਬਾਬਾ ਨਾਮਦੇਵ ਜੀ ਕਹਿਣ ਲੱਗੇ, ਮੇਰਾ ਕੀਤਾ ਨਹੀਂ ਕੁਛ ਹੋਣਾਗਾ, ਜੋ ਕਰਨਾ ਪਰਮਾਤਮਾ ਆਪ ਕਰ ਰਿਹਾ। ਉਹ ਪਰਮੇਸ਼ਰ ਜੋ ਸਾਡੇ ਰੋਮ ਰੋਮ ਵਿੱਚ ਰਮਿਆ ਹੋਇਆ ਪਰਮਾਤਮਾ ਰਾਮ ਅਕਾਲ ਪੁਰਖ ਵਾਹਿਗੁਰੂ, ਉਹੀ ਹੁੰਦਾ ਜੋ ਕਰਦਾ ਹੈ। ਬਾਦਸ਼ਾਹ ਚੜ੍ਹਿਓ ਹੰਕਾਰ, ਗੱਜ ਹਾਥੀ ਦੀਨੋ ਚਮਕਾਰ। ਕਹਿਣ ਲੱਗੇ ਹਾਥੀ ਜਿਹਦੇ ਤੇ ਬੜੇ ਚਮਕੀਲੇ ਪਾਏ ਸੀ, ਦੁਸ਼ਾਲੇ ਪਾਏ ਸੀ, ਔਰ ਉਹ ਬਾਦਸ਼ਾਹ ਜਿਹਨੂੰ ਹੰਕਾਰ ਜਦੋਂ ਆ ਗਿਆ ਤੇ ਹਾਥੀ ਨੂੰ ਕਹਿਣ ਲੱਗੇ, ਹਾਥੀ ਚਲਾਉਣ ਵਾਲੇ ਨੂੰ ਕਿਹਾ ਵੀ ਇਹਦੇ ਉੱਤੇ ਹਾਥੀ ਨੂੰ ਚੜ੍ਹਾ ਦੇ। ਬਾਦਸ਼ਾਹ ਨੇ ਕਹਿਣ ਲੱਗੇ ਮੈਨੂੰ ਮਾਰਨ ਦਾ ਹੁਕਮ ਕਰ ਦਿੱਤਾ। ਬਹੁਤ ਵੱਡਾ ਤਕੜਾ ਹਾਥੀ ਲਿਆਂਦਾ ਤੇ ਕਹਿਣ ਲੱਗੇ ਵੀ ਇਹਦੇ ਤੇ ਪੈਰ ਰੱਖ ਕੇ ਇਹਨੂੰ ਕੁਚਲ ਦੇ। ਕਿਰਪਾ ਕਰਦੇ ਨੇ ਸਾਹਿਬ, ਰਹਿਮਤ ਕਰਦੇ ਹਨ। ਰੁਦਨ ਕਰੇ ਨਾਮੇ ਕੀ ਮਾਏ, ਛੋੜ ਰਾਮ ਕੀ ਨਾ ਭਜੇ ਖੁਦਾਏ। ਨਾਮਦੇਵ ਬਾਬਾ ਜੀ ਕਹਿਣ ਲੱਗੇ, ਮੇਰੀ ਮਾਂ ਉੱਥੇ ਰੋਣ ਲੱਗ ਗਈ ਤੇ ਆ ਕੇ ਮੈਨੂੰ ਕਹਿਣ ਲੱਗੀ ਕਿ ਬੇਟਾ ਤੂੰ ਰਾਮ ਨਾ ਜਪ, ਪਰ ਤੂੰ ਅੱਲਾ ਜਪ ਲਾ, ਖੁਦਾ ਜਪ ਲਾ। ਤੇ ਨਾਮੇ ਨੇ ਕਹਿ ਦਿੱਤਾ, ਕਹਿਣ ਲੱਗੇ ਫਿਰ ਮੈਂ ਆਪਣੀ ਮਾਂ ਨੂੰ ਉੱਤਰ ਦਿੱਤਾ, ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੇ ਤੋਂ ਹਰ ਗੁਣ ਗਾਏ। ਨਾਮਦੇਵ ਕਹਿਣ ਲੱਗੇ ਵੀ ਜੇ ਤੂੰ ਮੈਨੂੰ ਰਾਮ ਦਾ ਨਾਮ, ਪਰਮਾਤਮਾ ਦਾ ਨਾਮ ਜਪਣ ਤੋਂ ਰੋਕਦੀ ਆਂ ਮਾਂ, ਫਿਰ ਨਾ ਤੂੰ ਮੇਰੀ ਮਾਂ ਹੈ ਤੇ ਨਾ ਮੈਂ ਤੇਰਾ ਪੁੱਤਰ ਹਾਂ। ਸੋ ਕਹਿਣ ਲੱਗੇ, ਕਰੇ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੇ ਹਰ ਕੀ ਓਟ। ਕਹਿਣ ਲੱਗੇ ਹਾਥੀ ਸੁੰਡ ਲੈ ਲੈ ਕੇ ਆਏ ਆਉਂਦਾ ਡਰਾਉਂਦਾ, ਕਹਿਣ ਲੱਗੇ ਮਾਰਨ ਵਾਸਤੇ, ਪਰ ਨਾਮਾ ਕਹਿਣ ਲੱਗੇ ਪਰਮਾਤਮਾ ਦਾ ਨਾਮ ਜਪ ਰਿਹਾ, ਉਹ ਪਰਮੇਸ਼ਰ ਨੂੰ ਯਾਦ ਕਰ ਰਿਹਾ ਤੇ ਪਰਮਾਤਮਾ ਦੇ ਆਸਰੇ ਦੇ ਨਾਲ ਹਾਥੀ ਵੀ ਹੈ ਜਿਹੜਾ ਉਹ ਭਾਵ ਕਿ ਉਹਦੇ ਤੇ ਪੈਰ ਨਹੀਂ ਰੱਖ ਰਿਹਾ, ਉਸ ਨੂੰ ਕੁਚਲ ਨਹੀਂ ਰਿਹਾ।
ਕਾਜੀ ਮੁੱਲਾ ਕਰੇ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਣ। ਕਹਿਣ ਲੱਗੇ, ਫਿਰ ਬਾਦਸ਼ਾਹ ਨੇ ਕਿਹਾ, ਕਹਿਣ ਲੱਗੇ ਮੈਨੂੰ ਸਾਰੇ ਕਾਜੀ ਮੁੱਲੇ ਸਲਾਮਾਂ ਕਰਦੇ ਹਨ, ਮੈਨੂੰ ਨਮਸਕਾਰਾਂ ਕਰਦੇ ਨੇ, ਇਹ ਇਕੱਲੇ ਹਿੰਦੂ ਨੇ, ਇਸ ਨਾਮਦੇਵ ਨੇ ਮੇਰਾ ਮਾਣ ਤੋੜ ਦਿੱਤਾ, ਭਾਵ ਕਿ ਮੇਰੇ ਅੱਗੇ ਝੁਕਿਆ ਨਹੀਂ, ਨੇ ਮੇਰੇ ਅੱਗੇ ਸਾਰੇ ਝੁਕਦੇ ਹਨ। ਬਾਦਸ਼ਾਹ ਬੇਨਤੀ ਸੁਣੋ, ਨਾਮੇ ਸਰ ਪਰ ਸੋਨਾ ਲਿਓ। ਕਹਿਣ ਲੱਗੇ ਬਾਬਾ ਨਾਮਦੇਵ ਜੀ ਕਹਿਣ ਲੱਗੇ ਫਿਰ ਸਾਡੇ ਕੁਝ ਲੋਕ ਇਕੱਠੇ ਹੋ ਕੇ ਆਏ ਤੇ ਉਹਨਾਂ ਨੇ ਆ ਕੇ ਬਾਦਸ਼ਾਹ ਨੂੰ ਆ ਕੇ ਬੇਨਤੀ ਕੀਤੀ ਕਿ ਤੁਸੀਂ ਬਾਦਸ਼ਾਹ ਜੀ ਨਾਮਦੇਵ ਦੇ ਬਰਾਬਰ ਸੋਨਾ ਤੋਲ ਦਿੰਦੇ ਆ ਤੇ ਤੁਸੀਂ ਸੋਨਾ ਲੈ ਲਓ, ਅਸੀਂ ਸੋਨੇ ਵੱਟੇ ਇਸ ਨੂੰ ਛੁਡਾ ਲੈਂਦੇ ਹਾਂ ਤੇ ਭਾਵ ਕਿ ਤੁਸੀਂ ਇਸ ਨੂੰ ਮਾਰੋ ਨਾ। ਬਾਦਸ਼ਾਹ ਬੇਨਤੀ ਸੁਣੋ। ਪਰਜਾ ਨੇ ਆ ਕੇ ਨਾਮਦੇਵ ਦੇ ਹੱਕ 'ਚ ਬਾਦਸ਼ਾਹ ਨੂੰ ਬੇਨਤੀ ਕੀਤੀ ਕਿ ਨਾਮੇ ਸਰ ਭਰ ਸੋਨਾ ਲਿਓ, ਨਾਮੇ ਦੇ ਬਰਾਬਰ ਸੋਨਾ ਦੇ ਦਿੰਦੇ ਹਾਂ, ਪਰ ਤੁਸੀਂ ਇਸ ਨੂੰ ਤਸੀਹੇ ਨਾ ਦਿਓ, ਇਸ ਨੂੰ ਛੱਡ ਦਿਓ। ਬਾਦਸ਼ਾਹ ਫਿਰ ਅੱਗੋਂ ਕਹਿਣ ਲੱਗਿਆ, ਮਾਲ ਲਿਉ ਤ ਦੋਜਕ ਪਰੂੰ, ਦੀਨ ਛੋੜ ਦੁਨੀਆ ਕੋ ਪਰੂੰ। ਬਾਦਸ਼ਾਹ ਕਹਿਣ ਲੱਗਿਆ ਵੀ ਮੈਂ ਮਾਇਆ ਪੈਸੇ ਲੈ ਨਹੀਂ ਸਕਦਾ। ਉਹਨੇ ਉੱਤਰ ਦਿੱਤਾ ਵੀ ਜੇ ਮੈਂ ਵੱਢੀ ਲੈ ਕੇ ਇਸ ਨੂੰ ਛੱਡ ਦੇਵਾਂਗਾ ਤੇ ਮੈਂ ਦੋਜ਼ਖ ਵਿੱਚ ਚਲਾ ਜਾਵਾਂਗਾ, ਮੇਰਾ ਮਜ਼ਹਬ ਹੈ ਜਿਹੜਾ ਉਹ ਮੈਨੂੰ ਮਾਫ ਨਹੀਂ ਕਰੇਗਾ। ਸੋ ਅੱਗੇ ਕਹਿਣ ਲੱਗੇ, ਪਾਵੋ ਬੇੜੀ ਹਾਥੋਂ ਤਾਲ, ਨਾਮਾ ਗਾਵੇਂ ਗੁਣ ਗੋਪਾਲ। ਪਾਵੋਂ ਦਾ ਮਤਲਬ ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ ਬੇੜੀਆਂ 'ਚ ਜਕੜਿਆ ਬਾਬਾ ਨਾਮਦੇਵ, ਪੈਰਾਂ 'ਚ ਵੀ ਬੇੜੀਆਂ ਲਾਈਆਂ, ਹੱਥਾਂ 'ਚ ਵੀ ਬੇੜੀਆਂ ਲਾਈਆਂ, ਪਰ ਨਾਮਦੇਵਾ ਭਗਤ ਕਹਿਣ ਲੱਗੇ ਉਸ ਗੋਪਾਲ ਦੇ ਗੁਣ ਗਾਉਂਦਾ, ਗੀਤ ਗਾਉਂਦਾ ਫਿਰਦਾ, ਕੋਈ ਭੈ ਨਹੀਂ ਮਨ 'ਚ। ਲੋਕ ਕੰਬੇ ਪਏ ਨੇ, ਲੋਕ ਹੈਰਾਨ ਨੇ ਕਿ ਅੱਜ ਇਹਦੀ ਮੌਤ ਦਾ ਕਾਰਨ ਬਣ ਰਹੀ ਹੈ, ਅੱਜ ਭਾਵ ਕਿ ਬਾਦਸ਼ਾਹ ਨੇ ਇਸ ਨੂੰ ਬਖਸ਼ਣਾ ਨਹੀਂ ਹੈ, ਪਰ ਉਹਦੇ ਚਿਹਰੇ ਦੇ ਉੱਤੇ ਕੋਈ ਭੈ ਨਹੀਂ, ਕੋਈ ਖੌਫ ਨਹੀਂ ਹੈ। ਉਹ ਸਗੋਂ ਮਤਲਬ ਕਿ ਤਾੜੀ ਦੇ ਨਾਲ ਤਾਲ ਦੇ ਵਿੱਚ ਉਸ ਪਰਮਾਤਮਾ ਦਾ ਬੀਠਲ ਦਾ ਨਾਮ ਗਾਉਂਦਾ, ਆਪਣੀ ਬਾਣੀ ਉਚਾਰ ਰਿਹਾ। ਸਾਹਿਬ ਕਿਰਪਾ ਕਰਦੇ ਨੇ। ਗੰਗ ਜਮਨ ਜੋ ਉਲਟੀ ਬਹਿ, ਤੋ ਨਾਮਾ ਹਰ ਕਰਤਾ ਰਹੇ। ਕਹਿਣ ਲੱਗੇ ਨਾਮਦੇਵ ਕਹਿਣ ਲੱਗੇ ਵੀ ਜਿਹੜੀ ਗੰਗਾ ਹੈ ਤੇ ਜਮਨਾ ਹੈ, ਇਹ ਆਪਦਾ ਵਹਿਣ ਬਦਲ ਸਕਦੀਆਂ, ਭਾਵ ਕਿ ਇਹ ਉਲਟ ਦਿਸ਼ਾ ਵਿੱਚ ਜਿੱਧਰੋਂ ਵਗਦੀਆਂ ਉੱਧਰ ਨੂੰ ਮੁੜ ਕੇ ਪਾਣੀ ਜਾਣ ਲੱਗ ਸਕਦਾ, ਹਾਲਾਂਕਿ ਹੋ ਨਹੀਂ ਸਕਦਾ, ਪਰ ਫਿਰ ਵੀ ਬਾਬਾ ਨਾਮਦੇਵ ਜੀ ਕਹਿੰਦੇ ਇਹ ਹੋ ਸਕਦਾ ਕਿ ਗੰਗਾ ਜਿੱਧਰੋਂ ਆਉਂਦੀ ਹੈ ਉੱਧਰ ਨੂੰ ਪੁੱਠੀ ਵਹਿਣ ਲੱਗ ਜੇ, ਜਮਨਾ ਉੱਧਰ ਨੂੰ ਪੁੱਠੀ ਵਹਿਣ ਲੱਗ ਜੇ, ਪਰ ਨਾਮਦੇਵ ਕਦੇ ਵੀ ਪਰਮਾਤਮਾ ਦਾ ਨਾਮ ਛੱਡ ਕੇ ਕਿਸੇ ਦੇ ਦਬਾਅ ਵਿੱਚ, ਕਿਸੇ ਦੇ ਭੈ ਵਿੱਚ ਖੁਦਾ ਅੱਲਾ ਅੱਲਾ ਨਹੀਂ ਕਰੇਗਾ। ਖੁਦ ਆਪਣੇ ਧਰਮ ਦੇ, ਆਪਣੇ ਪਰਮਾਤਮਾ ਦੇ ਰਾਮ, ਪਰਮਾਤਮਾ ਦੇ ਰਾਮ ਦਾ ਨਾਮ ਜੋ ਸਾਡੇ ਰੋਮ ਰੋਮ ਵਿੱਚ ਬਣਿਆ, ਉਸ ਬੀਠਲ ਨੂੰ ਯਾਦ ਕਰੇਗਾ, ਉਸ ਪਰਮਾਤਮਾ ਨੂੰ, ਖੁਦਾ ਨੂੰ ਯਾਦ ਕਰੇਗਾ। ਕਿਰਪਾ ਕਰਦੇ ਨੇ। ਸਾਤ ਘੜੀ ਜਬ ਬੀਤੀ ਸੁਣੀ, ਅਜੋ ਨ ਆਇਓ ਤ੍ਰਿਭਵਨ ਧਣੀ। ਕਹਿਣ ਲੱਗੇ ਜਦੋਂ ਨਾਮਦੇਵ ਨੂੰ, ਭਗਤ ਨੂੰ ਬਾਦਸ਼ਾਹ ਨੇ ਗਾਂ ਜਿਉਂਦੀ ਕਰਨ ਵਾਸਤੇ ਇੱਕ ਪਹਿਰ ਦੀ ਮੋਹਲਤ ਦਿੱਤੀ ਸੀ, ਇੱਕ ਪਹਿਰ ਤੈਨੂੰ ਦਿੱਤਾ। ਜਦੋਂ ਕਹਿਣ ਲੱਗੇ 7 ਘੜੀਆਂ ਗੁਜ਼ਰ ਗਈਆਂ ਤੇ ਕਹਿਣ ਲੱਗੇ ਮੈਂ ਨਾਮੇ ਨੇ ਕਹਿੰਦੇ ਵੀ ਮੈਂ ਸੋਚਿਆ ਵੀ ਅਜੇ ਤੱਕ ਤੇ ਪਹੁੰਚਿਆ ਨਹੀਂ ਪਰਮਾਤਮਾ। ਕਹਿਣ ਲੱਗੇ ਵੀ ਸਮਾਂ ਬਹੁਤ ਬੀਤ ਗਿਆ। ਕਹਿਣ ਲੱਗੇ ਮੇਰੇ ਚਿੱਤ 'ਚ ਵਿਚਾਰ ਆਈ ਤੇ ਕਹਿਣ ਲੱਗੇ ਉਹ ਤਰਲੋਕੀ ਦਾ ਮਾਲਕ ਪਰਮਾਤਮਾ ਪ੍ਰਭੂ ਹਜੇ ਤੱਕ ਆਇਆ ਨਹੀਂ ਸੀ। ਕਹਿਣ ਲੱਗੇ ਹਲੇ ਤੱਕ ਮੇਰੇ ਕੋਲ ਪਹੁੰਚਿਆ ਨਹੀਂ ਸੀ। ਸਾਤ ਘੜੀ ਜਬ ਬੀਤੀ ਸੁਣੀ, ਅਜੋ ਨਾ ਆਇਓ ਤ੍ਰਿਭਵਨ ਧਨੀ। ਤ੍ਰਿਭਵਨ ਧਨੀ ਪਰਮਾਤਮਾ ਹਲੇ ਤੱਕ ਨਹੀਂ ਆਇਆ। ਫਿਰ ਕਹਿਣ ਲੱਗੇ ਪਖਾਂਤਨ ਬਾਜ ਬਜੈਲਾ, ਗਰੜ ਚੜੇ ਗੋਬਿੰਦ ਐਲਾ। ਹੁਣ ਕਿਸੇ ਨੂੰ ਕੀ ਪਤਾ ਲੱਗਦਾ ਸੀ ਵੀ ਕੀ ਗੱਲਬਾਤ ਹੈ, ਪਰ ਕਹਿਣ ਲੱਗੇ ਬਸ ਉਸੇ ਸਮੇਂ ਕਹਿਣ ਲੱਗੇ ਖੰਭਾਂ ਦੇ ਫੜਕਣ ਦਾ ਕਹਿੰਦੇ ਖੜਾਕ ਹੋਇਆ ਤੇ ਵਿਸ਼ਨੂੰ ਭਗਵਾਨ ਕਹਿੰਦੇ ਗਰੜ ਤੇ ਚੜ੍ਹ ਕੇ ਆ ਗਏ। ਕਹਿਣ ਲੱਗੇ ਭਗਤ ਨਾਮਦੇਵ ਜੀ ਕਹਿਣ ਲੱਗੇ ਜਦੋਂ ਕਹਿਣ ਲੱਗੇ ਵਿਸ਼ਨੂੰ ਦੇ ਰੂਪ ਦੇ ਵਿੱਚ ਪਰਮਾਤਮਾ ਮੇਰੇ ਕੋਲੇ ਆਇਆ ਮੇਰੀ ਮਦਦ ਕਰਨ। ਆਪਣੇ ਭਗਤ ਪਰ ਕੀ ਪ੍ਰਿਤਪਾਲ, ਗਰੜ ਚੜੇ ਆਏ ਗੋਪਾਲ। ਆਪਣੇ ਭਗਤ ਦੀ ਰੱਖਿਆ ਕਰਨ ਵਾਸਤੇ, ਆਪਣੇ ਭਗਤ ਦੀ ਮਦਦ ਕਰਨ ਵਾਸਤੇ ਕਹਿਣ ਲੱਗੇ ਗੋਪਾਲ ਭਾਵ ਗੋ ਦਾ ਮਤਲਬ ਧਰਤੀ, ਪਾਲਣ ਵਾਲਾ ਭਾਵ ਪਰਮਾਤਮਾ ਆਪ ਕਹਿਣ ਲੱਗੇ ਜਦੋਂ ਨਾਮਦੇਵ ਦੇ ਰੱਖਿਆ ਕਰਨ ਵਾਸਤੇ ਉੱਥੇ ਭਰੀ ਸਭਾ 'ਚ ਕਹਿਣ ਲੱਗੇ ਜਿੱਥੇ ਬਹੁਤ ਦੁਨੀਆ ਇਕੱਠੀ ਹੋਈ ਸੀ ਤੇ ਉੱਥੇ ਪਹੁੰਚ ਗਏ। ਕਹਿਣ ਲੱਗੇ ਫਿਰ ਪਰਮਾਤਮਾ ਨੇ ਜਦੋਂ ਮੈਨੂੰ ਆ ਕੇ ਮਿਲੇ ਤੇ ਮੈਨੂੰ ਕਿਹਾ, ਕਹਿਣ ਲੱਗੇ ਕਹੇ ਤਾਂ ਧਰਨ ਇਕੋਡੀ ਕਰੂੰ, ਕਹੇ ਤਾਂ ਲੇਕਰ ਉੱਪਰ ਧਰੂੰ। ਬਾਬਾ ਨਾਮਦੇਵ ਜੀ ਕਹਿਣ ਲੱਗੇ ਫਿਰ ਪਰਮਾਤਮਾ ਨੂੰ ਮੈਨੂੰ ਕਿਹਾ, ਪਰਮਾਤਮਾ ਕਹਿਣ ਲੱਗੇ ਨਾਮਦੇਵ ਜੇ ਤੂੰ ਕਹਿਣਾ ਧਰਤੀ ਪੁੱਠੀ ਕਰ ਦਿਆਂ, ਜੇ ਤੂੰ ਕਹਿਣਾ ਤੇ ਕਹਿਣ ਲੱਗੇ ਇਹਨਾਂ ਨੂੰ ਫੜ ਕੇ, ਆ ਜਿਹੜੇ ਤੈਨੂੰ ਤਸੀਹੇ ਦੇ ਰਹੇ ਨੇ, ਇਹਨਾਂ ਨੂੰ ਫੜ ਕੇ ਪਟਕਾ ਪਟਕਾ ਮਾਰਾਂ ਸਾਰਿਆਂ ਨੂੰ, ਹੁਣੇ ਭਾਵ ਤੂਫਾਨ ਚਲਾ ਦਿੰਦਾ। ਕਹਿਣ ਲੱਗੇ ਮੈਨੂੰ ਪਰਮਾਤਮਾ ਨੇ ਜਦੋਂ ਇਹ ਬਚਨ ਕਹੇ ਤਾਂ ਕਹਿੰਦੇ ਕਹੇ ਨਾ ਕਹੇ ਤਾਂ ਮੋਈ ਗਊ ਦੇਉ ਜਵਾਏ, ਸਭ ਕੋਈ ਦੇਖੇ ਪਤਿਆਏ। ਜੇ ਤੂੰ ਕਹਿਣਾ ਤੇ ਮੈਂ ਮਰੀ ਹੋਈ ਗਾਂ ਨੂੰ ਜਿਉਂਦਾ ਕਰ ਦਿੰਦਾ, ਜਿਹਦੇ ਪਿੱਛੇ ਤੇਰੇ ਨਾਲ ਝਗੜਾ ਚੱਲ ਰਿਹਾ। ਨਾਮਾ ਪਰਨਮੇ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਕਹਿਣ ਲੱਗੇ ਨਾਮਦੇਵ ਨੇ ਕਹਿ ਦਿੱਤਾ, ਕਹਿੰਦੇ ਲੱਗੇ ਇਹ ਗੋਪਾਲ ਕਿਰਪਾ ਕਰ। ਕਹਿਣ ਲੱਗੇ ਨਾਮੇ ਨੇ ਕਹਿੰਦੇ ਬੇਨਤੀ ਕੀਤੀ ਕਿ ਗਊ ਜਿਉਂਦੀ ਕਰੋ। ਕਹਿਣ ਲੱਗੇ ਜਦੋਂ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਗਊ ਦੇ ਭਾਵ ਨਿਮਾਣਾ ਪਾਓ, ਕਹਿਣ ਲੱਗੇ ਜਿਹੜਾ ਆਪਾਂ ਪੈਰਾਂ ਨੂੰ ਪਾਉਣੇ ਆ ਉਹਨੂੰ ਪਾ ਕੇ ਕਹਿਣ ਲੱਗੇ ਵੀ ਇਹ ਗਊ ਨੂੰ ਚੋਵੋ। ਤੇ ਕਹਿਣ ਲੱਗੇ ਉਹਨਾਂ ਨੇ ਜਦੋਂ ਵੀ ਬੱਚਾ ਛੱਡੋ, ਗਊ ਨੂੰ ਚੋਵੋ। ਬਾਬਾ ਨਾਮਦੇਵ ਜੀ ਕਹਿਣ ਲੱਗੇ, ਰਹਿਮਤ ਕਰਦੇ ਹਨ, ਨਾਮਾ ਪਰਨਮੇ ਸੇਲ ਮਸੇਲ, ਗਊ ਦੁਆਈ ਬਛਰਾ ਮੇਲ। ਵੀ ਬਛਰਾ ਛੱਡੋ, ਬੱਚਾ ਛੱਡੋ। ਦੂਧੇ ਦੂਧ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਜਦੋਂ ਮਰੀ ਹੋਈ ਗਾਂ ਨੂੰ ਚੋ ਕੇ ਜਦੋਂ ਗਊ ਜਿਉਂਦੀ ਹੋ ਗਈ ਤੇ ਮਟਕੀ ਭਰ ਕੇ ਬਾਦਸ਼ਾਹ ਤੁਗਲਕ ਦੇ ਸਾਹਮਣੇ ਰੱਖ ਦਿੱਤੀ। ਕਹਿਣ ਲੱਗੇ ਭਰ ਕੇ, ਬਾਦਸ਼ਾਹ ਮਹਿਲ ਮੇਂ ਜਾਏ, ਔਕਟ ਕੀ ਕਟ ਲਾਗੀ ਆਏ। ਬਾਦਸ਼ਾਹ ਆਪਣੇ ਮਹਿਲ ਵਿੱਚ ਚਲਾ ਗਿਆ। ਜਦੋਂ ਮਹਿਲ ਵਿੱਚ ਚਲਾ ਗਿਆ, ਕਹਿਣ ਲੱਗੇ ਤੇ ਉਹਦੇ ਮਨ ਦੇ ਵਿੱਚ ਕਹਿਣ ਲੱਗੇ ਇਹ ਔਕਟ ਭਾਵ ਕਿ ਉਹਦੇ ਵਾਸਤੇ ਇੱਕ ਬਹੁਤ ਔਖੀ ਘੜੀ ਸੀ, ਉਹ ਬਹੁਤ ਭਿਆਨਕ ਸਮਾਂ ਸੀ ਬਾਦਸ਼ਾਹ ਵਾਸਤੇ, ਵੀ ਜਿਹੜੀ ਗੱਲ ਉਹਨੇ ਕਹੀ ਸੀ ਉਹ ਪੂਰੀ ਕਰਤੀ ਨਾਮਦੇਵ ਨੇ। ਭਾਵ ਮਰੀ ਹੋਈ ਗਊ ਵੀ ਜਿਉਂਦੀ ਹੋ ਗਈ ਤੇ ਗਊ ਨੇ ਦੁੱਧ ਵੀ ਦੇ ਦਿੱਤਾ ਤੇ ਉਹ ਮਟਕੀ ਭਰ ਕੇ ਬਾਦਸ਼ਾਹ ਦੇ ਅੱਗੇ ਰੱਖ ਦਿੱਤੀ। ਕਹਿਣ ਲੱਗੇ ਫਿਰ ਕਹਿਣ ਲੱਗੇ ਕਾਜੀ ਮੁੱਲਾ ਬੇਨਤੀ ਫੁਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਫਿਰ ਕਹਿਣ ਲੱਗੇ ਉਹ ਬਾਦਸ਼ਾਹ ਨੇ ਕੀ ਕੀਤਾ, ਜਿਹੜੇ ਉਹਦੇ ਕਾਜੀ ਮੁੱਲੇ ਸੀਗੇ ਭਾਵ ਉਹਨਾਂ ਨੂੰ ਆਪਣੇ ਬੰਨੀਓਂ ਭੇਜਿਆ ਨਾਮਦੇਵ ਦੇ ਕੋਲੇ। ਉਹਨਾਂ ਨੂੰ ਭੇਜਿਆ, ਕਹਿਣ ਲੱਗੇ ਵੀ ਨਾਮਦੇਵ ਨੂੰ ਜਾ ਕੇ ਮੇਰੇ ਬੰਨੀਓਂ ਇਹ ਬੇਨਤੀ ਕਰੋ, ਇਹ ਅਰਦਾਸ ਕਰੋ ਕਿ ਮੈਨੂੰ ਆਪਣੀ ਗਊ ਸਮਝ ਕੇ ਮਾਫ ਕਰ ਦਿਓ। ਭਾਵ ਮੈਥੋਂ ਬਹੁਤ ਗਲਤੀ ਹੋ ਗਈ ਹੈ, ਮੈਂ ਜੋ ਉਹਨਾਂ ਦਾ ਨਿਰਾਦਰ ਕੀਤਾ ਤੇ ਮੈਂ ਬੀਠਲ ਨੂੰ ਦੇਖਣ ਦਾ ਵਾਸਤੇ ਉਹਨਾਂ ਨੂੰ ਤਸੀਹੇ ਦਿੱਤੇ, ਪਰ ਹੁਣ ਉਹ ਕਹਿ ਦਿਓ ਕਿ ਬਖਸ਼ੀ ਹਿੰਦੂ ਮੈਂ ਤੇਰੀ ਗਾਂ, ਮੈਂ ਤੇਰੀ ਗਾਂ ਹਾਂ ਤੇ ਮੈਨੂੰ ਤੂੰ ਬਖਸ਼ ਦੇ।
ਨਾਮਾ ਕਹੇ ਸੁਨੋ ਬਾਦਸ਼ਾਹ, ਇਹ ਕਿਛ ਪਤਿਆ ਮੁਝੇ ਦਿਖਾਏ। ਫਿਰ ਕਹਿਣ ਲੱਗੇ, ਨਾਮਦੇਵ ਨੇ ਬਾਦਸ਼ਾਹ ਨੂੰ ਕਿਹਾ, ਕਹਿਣ ਲੱਗੇ ਫਿਰ ਮੈਨੂੰ ਇੱਕ ਤਸੱਲੀ ਦਵਾ, ਜੇ ਤੂੰ ਇਹ ਮਾਫੀ ਮੰਗੀ ਹੈ, ਮੇਰੇ ਨਾਲ ਇਹ ਵਾਅਦਾ ਕਰ, ਇਕਰਾਰ ਕਰ। ਕਾਹਦਾ ਇਕਰਾਰ ਕਰ? ਕਹਿੰਦੇ ਇਹ ਪਤੀਆ ਕਾ ਇਹ ਪਰਵਾਨ, ਸਾਜ ਸੀਲ ਚਾਲੋ ਸੁਲਤਾਨ। ਇੱਕ ਤਾਂ ਸੱਚ ਤੇ ਪਹਿਰਾ ਦੇ। ਕਹਿਣ ਲੱਗੇ ਬਾਦਸ਼ਾਹ ਨੂੰ, ਕਹਿੰਦੇ ਅੱਗੇ ਤੋਂ ਕਦੇ ਵੀ ਕਿਸੇ ਗਰੀਬ ਨਾਲ, ਕਿਸੇ ਫਕੀਰ ਨਾਲ ਧੱਕਾ ਨਾ ਕਰੀ ਤੇ ਸੁਭਾਅ ਚੰਗਾ ਰੱਖ। ਔਰ ਜੇ ਤੂੰ ਐਡੀ ਵੱਡੀ ਤੈਨੂੰ ਰੁਤਬਾ ਪਰਮਾਤਮਾ ਨੇ ਦਿੱਤਾ ਨਾ, ਤੇ ਫਿਰ ਤੂੰ ਸੁਭਾਅ ਵੀ ਨਰਮ ਰੱਖਿਆ ਕਰ ਤੇ ਹੰਕਾਰ ਨਾ ਕਰਿਆ ਕਰ, ਤੇ ਇਸ ਹੰਕਾਰ ਵਿੱਚ ਆ ਕੇ ਕਿਸੇ ਸਾਧੂ ਫਕੀਰ, ਕਿਸੇ ਗਰੀਬ ਨਾਲ ਧੱਕਾ ਨਾ ਕਰਿਆ ਕਰ। ਨਾਮਦੇਉ ਸਭ ਰਹਿਆ ਸਮਾਏ, ਮਿਲ ਹਿੰਦੂ ਸਭ ਨਾਮੇ ਪੇ ਜਾਏ। ਸੋ ਸਾਰੇ ਲੋਕ ਇਕੱਠੇ ਹੋ ਕੇ ਕਹਿਣ ਲੱਗੇ ਨਾਮਦੇਵ ਦੇ ਘਰੇ ਆ ਗਏ, ਨਾਮਦੇਵ ਦੇ ਕੋਲੇ ਆ ਗਏ। ਭਾਵ ਕਿ ਜਦੋਂ ਸਾਰੀ ਦੁਨੀਆ ਨੇ ਇਹ ਐਡਾ ਵੱਡਾ ਕੌਤਕ ਦੇਖਿਆ ਤੇ ਬਾਦਸ਼ਾਹ ਵੀ ਨਾਮਦੇਵ ਦੇ ਚਰਨਾਂ 'ਚ ਝੁਕ ਗਿਆ। ਔਰ ਕਹਿਣ ਲੱਗੇ ਸਾਰੇ ਲੋਕ ਇਕੱਠੇ ਹੋ ਕੇ ਨਾਮਦੇਵ ਨੂੰ ਮਿਲਣ ਆਏ। ਮਿਲ ਹਿੰਦੂ ਸਭ ਨਾਮੇ ਪੇ ਜਾਏ। ਜੋ ਅਬ ਕੀ ਬਾਰ ਨ ਜੀਵੇ ਗਾਏ, ਤਾਂ ਨਾਮਦੇਵ ਕਾ ਪਤੀਆਂ ਜਾਏ। ਕਹਿੰਦੇ ਵੀ ਜੇ ਐਤਕੀ ਕਿਤੇ ਇਹ ਗਾਂ ਨਾ ਜਿਉਂਦੀ ਹੁੰਦੀ ਨਾ, ਤੇ ਨਾਮਦੇਵ ਤਾਂ ਕਹਿਣ ਲੱਗੇ ਇਤਬਾਰ ਖਤਮ ਹੋ ਜਾਣਾ ਸੀ ਕਿ ਨਾਮਦੇਵ ਤੇ ਕਿਸੇ ਨੇ ਭਰੋਸਾ ਨਹੀਂ ਕਰਨਾ ਸੀ ਜੇ ਕਿਤੇ ਇਹ ਗਾਂ ਨਾ ਜਿਉਂਦੀ ਕਰਦਾ ਤਾਂ। ਕਹਿਣ ਲੱਗੇ ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾਂ ਲਈ ਉਧਰਿਆ ਪਾਰ। ਨਾਮਦੇਵ ਦੀ ਜਿਹੜੀ ਕੀਰਤੀ ਸੀ, ਨਾਮਦੇਵ ਦੀ ਜਿਹੜੀ ਮਹਿਮਾ ਸੀ, ਵਡਿਆਈ ਸੀ, ਉਹ ਸਾਰੇ ਜੱਗ ਵਿੱਚ ਹੋਣ ਲੱਗ ਗਈ। ਸਾਰੇ ਲੋਕ ਨਾਮਦੇਵ ਦੇ ਗੁਣ ਗਾਉਣ ਲੱਗ ਗਏ। ਸਗਲ ਕਲੇਸ਼ ਨਿੰਦਕ ਪਿਆ ਖੇਦ, ਨਾਮੇ ਨਰੈਣ ਨਾਹੀ ਭੇਦ। ਕਹਿਣ ਲੱਗੇ ਪਰ ਸਾਰਾ ਕਲੇਸ਼ ਖਤਮ ਹੋ ਗਿਆ। ਤੇ ਕਹਿਣ ਲੱਗੇ ਨਾਮਦੇਵ ਵਿੱਚ ਤੇ ਪਰਮਾਤਮਾ ਦੇ ਵਿੱਚ ਲੋਕ ਕੋਈ ਭੇਦ ਨਹੀਂ ਮੰਨਦੇ ਸੀ ਕਿ ਰੱਬ ਦਾ ਰੂਪ ਹੀ ਹੋ ਗਿਆ ਨਾਮਦੇਵ। ਸੋ ਇਹੀ ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਹੈ ਜੋ ਬਾਬਾ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤੀ ਗਈ ਹੈ ਕਿ ਬੰਦਗੀ ਕਰਨ ਵਾਲਾ ਬੰਦਾ ਕਦੇ ਕਿਸੇ ਦੇ ਭੈ ਵਿੱਚ ਨਹੀਂ ਹੁੰਦਾ, ਕਿਸੇ ਕਿਸੇ ਦੇ ਡਰ ਵਿੱਚ ਨਹੀਂ ਹੁੰਦਾ ਗਾ। ਔਰ ਸਿਮਰਨ ਕਰਨ ਵਾਲੇ ਨੂੰ ਸਿਰਫ ਪਰਮਾਤਮਾ ਦਾ ਹੀ ਭੈ ਹੁੰਦਾ, ਉਹਦੇ ਭੈ 'ਚ ਰਹਿ ਕੇ ਉਹ ਕਦੇ ਮਾੜਾ ਕਰਮ ਨਹੀਂ ਕਰਦਾ ਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।